ਅੱਜ ਟਰਾਂਸਪੋਰਟ ਨਗਰ ਵਾਲੇ ਐਸੋਸੀਏਸ਼ਨ ਨੇ ਬੁਲਾਇਆ ਸੀ, ਉਹਨਾਂ ਦੇ ਕਹਿਣ ਤੇ ਮੈਂ ਇੱਥੇ ਆਇਆ ਸੀ ਤੇ ਇੱਕ ਹੋਰ ਐਸੋਸੀਏਸ਼ਨ ਦੇ ਨਾਲ ਉਹਨਾਂ ਨੇ ਵੀ ਬੁਲਾਇਆ। ਇਸ ਤੋਂ ਬਾਅਦ ਅਗਲੀ ਮੀਟਿੰਗ ਲੈ ਰਹੇ ਆ ਅ, ਜਿਹੜੀ ਇੱਧਰ ਸਕ੍ਰੈਪ ਦਾ ਕੰਮ ਕਰ ਰਹੇ ਆ ਕਬਾੜ ਐਸੋਸੀਏਸ਼ਨ ਦੇ ਨਾਲ ਤੇ ਕ੍ਰੇਨ ਵਾਲਿਆਂ ਦੇ ਨਾਲ। ਅਗਲੀ ਮੀਟਿੰਗ ਅਗਲੇ ਹਫਤੇ ਹੋ ਜਾਏਗੀ।
ਅੱਜ ਦਾ ਕੀ ਮਸਲਾ ਸੀ?
ਉਹ ਅੱਜ ਮਸਲਾ ਕੀ ਕਵਾਂ, ਇੱਥੇ ਤੇ ਮਸਲੇ ਹੀ ਮਸਲੇ ਹੈਗੇ ਆ, ਕੁਝ ਹੈ ਹੀ ਨਹੀਂ, ਸਾਫ਼ ਹੀ ਨਹੀਂ ਹੈਗਾ। ਉੱਥੇ ਤੇ ਹਾਲਤ ਨਹੀਂ ਹੈਗੀ। ਆ ਜਿਹੜਾ ਇੱਥੇ ਦੇਖ ਰਹੇ ਹੋ, ਜਿੱਥੇ ਤੁਸੀਂ ਖੜੇ ਹੋ, ਪੂਰੀ encroachment ਹੈਗੀ ਹੈ, ਉੱਧਰ ਤੱਕ ਕਬਾੜ ਪਿਆ ਹੈਗਾ। ਜਿਹੜਾ ਟਰਾਂਸਪੋਰਟ ਨਗਰ ਦੇ ਜਿਹੜੇ ਮਸਲੇ ਹੈਗੇ ਸੀ, ਈਵਨ ਬਹੁਤ ਕਬਾੜ ਜਿਹੜਾ ਕਬਾੜ ਮਾਰਕੀਟ ਦਾ ਟਰਾਂਸਪੋਰਟ ਨਗਰ 'ਚ ਪਿਆ ਹੋਇਆ ਸਰ, ਉਹ ਤੇ ਨਹੀਂ ਬਰਦਾਸ਼ਤ ਕੀਤਾ ਜਾਏਗਾ। ਉਹ ਟਰਾਂਸਪੋਰਟ ਨਗਰ ਹੈ, ਟਰਾਂਸਪੋਰਟਰ ਨੂੰ ਦਿੱਤਾ ਹੋਇਆ, ਉਹ ਇੱਕ ਡੀਲ ਕਰਕੇ ਦਿੱਤਾ ਹੋਇਆ। ਉਹ ਟਰਾਂਸਪੋਰਟ ਨਗਰ ਹੈ, ਉੱਥੇ ਟਰਾਂਸਪੋਰਟ ਨਗਰ ਹੀ ਰਹੇਗਾ। ਇੱਥੇ ਕਬਾੜ ਮਾਰਕੀਟ ਹੈ, ਕਬਾੜ ਮਾਰਕੀਟ ਰਹੇਗੀ।
ਐਸੋਸੀਏਸ਼ਨ ਵੱਲੋਂ ਕਿਹੜੀਆਂ ਮੁਸ਼ਕਲਾਂ ਜਿਹੜੀਆਂ ਦੱਸੀਆਂ ਗਈਆਂ ਤੁਹਾਨੂੰ?
ਐਸੋਸੀਏਸ਼ਨ ਵੱਲੋਂ ਇੱਕ ਤੇ ਕਹਿ ਰਹੇ ਸੀ ਉੱਪਰੋਂ ਰੇਨੀ ਸੀਜ਼ਨ ਆ ਰਿਹਾ ਹੈਗਾ, ਸੀਵਰੇਜ ਨਹੀਂ ਹੈ, ਕਲੈਪਸ ਹੈਗਾ।
ਜੀ।
ਔਰ ਮੈਂ ਜੇਈ ਸਾਹਿਬ ਨੂੰ ਵੀ ਗੱਲ ਕੀਤੀ, ਐਕਸੀਅਨ ਸਾਹਿਬ ਨਾਲ ਵੀ। ਉਹ ਸੁਪਰ ਸੱਕਰ ਇੱਥੇ ਲਗਾਇਆ ਸੀ ਲੇਕਿਨ ਕੰਮ ਨਹੀਂ ਕੀਤਾ। ਮੈਨੂਅਲੀ ਉਹ ਕਰਨਾ ਕਰਾਉਣਾ ਪਏਗਾ, ਉਹ ਬਹੁਤ ਜਲਦੀ ਕਰਾਵਾਂਗੇ। ਆ ਬਾਰਿਸ਼ਾਂ 'ਚ ਵਾਅਦਾ ਹੈਗਾ ਨਾਨਾ ਨਾਲ, ਦਿੱਕਤ ਨਹੀਂ ਅਸੀਂ ਆਉਣ ਦੇਵਾਂਗੇ, ਅ, ਉਹ ਦਿੱਕਤ ਨਹੀਂ ਆਉਣ ਦੇਵਾਂਗੇ ਕਿਸੇ ਵੀ ਰੂਪ 'ਚ। ਤੇ ਦੂਸਰਾ ਲਾਈਟ ਦੀ ਸਮੱਸਿਆ ਹੈਗੀ ਹੈ, ਕਹਿੰਦੇ ਪ੍ਰੋਪਰ ਲਾਈਟਸ ਨਹੀਂ ਜਗ ਰਹੀਆਂ ਹੈਗੀਆਂ। ਔਰ ਸਾਰੇ ਪੁਆਇੰਟਾਂ ਨੂੰ ਕਲੀਅਰ ਕੀਤਾ ਜਾਏਗਾ। ਜਿਹੜੇ ਪੁਆਇੰਟ ਨਵੇਂ ਲੱਗਣੇ ਹੈਗੇ ਆ, ਉਹ ਉਹ ਵੀ ਨਵੇਂ ਕਰਵਾਤੇ ਜਾਵਾਂਗੇ, ਕਰਾਤੇ ਜਾਣਗੇ। ਇਹਨਾਂ ਦਾ ਹੈਗਾ ਰੋਡਸ ਦਾ ਮਸਲਾ ਬਹੁਤ ਹੈ ਗੰਭੀਰ, ਔਰ ਮੇਰਾ ਮੰਨਣਾ ਕਿ ਜਿੰਨੀ ਦੇਰ encroachment ਕਲੀਅਰ ਨਹੀਂ ਹੋਏਗੀ, ਰੋਡਸ ਕਿੱਦਾਂ ਅਸੀਂ ਬਣਾਵਾਂਗੇ? ਇਹਦੇ ਤੇ ਵੀ ਜਲਦੀ ਵਿਚਾਰ ਕਰਕੇ ਜਲਦੀ ਕਰਾਂਗੇ। ਮੈਂ ਸੋਚ ਰਿਹਾ ਕਿ ਰੇਨੀ ਸੀਜ਼ਨ ਤੋਂ ਪਹਿਲਾਂ ਇੱਥੇ ਆ ਵੀ ਕੰਮ ਅਸੀਂ ਇੱਕ ਦੋ ਤਿੰਨ ਮਹੀਨੇ 'ਚ ਕਰਵਾ ਦਈਏ।
ਕੋਈ ਇਹਨਾਂ ਨੂੰ ਟਾਈਮ ਦਿੱਤਾ ਗਿਆ ਇਹਨਾਂ ਨੂੰ?
ਹਾਂਜੀ।
ਕੋਈ ਟਾਈਮ ਦਿੱਤਾ ਗਿਆ ਇਹਨਾਂ ਨੂੰ?
ਦੇਖੋ, ਮੈਂ ਹੁਣ ਕੀ ਟਾਈਮ ਦਵਾਂ? ਆ ਆਪਣੇ ਵੱਲੋਂ, ਮੇਰੇ ਵੱਲੋਂ ਕੱਲ੍ਹ ਹੀ ਸਾਰਾ ਸਿਸਟਮ ਠੀਕ ਕਰ ਲੈਣ ਮਾਰਕੀਟ ਵਾਲੇ ਤੇ ਪਰਸੋਂ ਮੈਂ ਸਾਰੇ ਕੰਮ ਕਰਵਾ ਦਿੰਦਾ। ਕਬਾੜ ਚੁੱਕ ਲੈਣ, ਸਕ੍ਰੈਪ ਸਾਰਾ ਚੁੱਕ ਲੈਣ, ਠੀਕ ਹੈ, ਤਾਂ ਮੇਰੇ ਵੱਲੋਂ ਕੋਈ ਦਿੱਕਤ ਨਹੀਂ।
ਜੀ।
ਮੈਂ ਐਡਾ ਵਧੀਆ ਇਹਨੂੰ ਬਣਾ ਦੇਵਾਂਗਾ, ਇਹ ਟਰਾਂਸਪੋਰਟ ਨਗਰ ਵਾਕਈ ਯਾਦ ਕਰਨਗੇ। ਪੂਰੀ ਲਾਈਟ, ਪੂਰੀਆਂ ਸੁਵਿਧਾਵਾਂ, ਪੂਰੇ ਵਾਸ਼ਰੂਮ ਵਧੀਆ ਕਰ ਦੇਵਾਂਗੇ। ਆ ਜਿਹੜਾ ਮਾਰਕੀਟ ਵੀ ਹੈ, ਜਿਹੜਾ ਕਬਾੜ ਮਾਰਕੀਟ ਆ, ਵਧੀਆ ਕਰਾਂਗੇ। ਕ੍ਰੇਨਸ ਦਾ ਬੜਾ ਮਸਲਾ ਹੈਗਾ, ਉਹ ਅੱਜ ਹੀ ਡਿਸਾਈਡ ਕੀਤਾ। ਇੱਕ ਲੋਕੇਸ਼ਨ ਮੈਂ ਦੇਖ ਲਈ ਹੈ, ਸਾਰਿਆਂ ਨੂੰ ਕਹਿਤਾ ਜਾਏਗਾ ਬਾਹਰ ਕਰੇਨਾਂ ਨਹੀਂ ਲੱਗਣਗੇ।
ਅੱਜ ਕੋਈ ਭਰੋਸਾ ਦਿੱਤਾ ਗਿਆ ਮਾਰਕੀਟ ਵੱਲੋਂ ਤੁਹਾਨੂੰ ਇੱਥੋਂ ਦੀ?
ਹਾਂ, ਮਾਰਕੀਟ ਅ, ਦੇਖੋ, ਟਰਾਂਸਪੋਰਟ ਮਾਰਕੀਟ ਐਸੋਸੀਏਸ਼ਨ ਨੇ ਤਾਂ ਕਿਹਾ, ਸਾਡੇ ਵੱਲੋਂ ਜਿਹੜੀਆਂ ਤਲਵਾਰ ਸਾਹਿਬ ਤੁਹਾਨੂੰ ਮੁਸ਼ਕਿਲ ਆਉਣਗੀਆਂ, ਸਾਡੇ ਵੱਲੋਂ ਨਹੀਂ ਆਉਣਗੀਆਂ। ਐਗਰੀਡ? ਬਿਲਕੁਲ। ਔਰ ਜੇ ਤੁਸੀਂ ਸਾਡੇ ਵੱਲੋਂ ਕੋਈ ਚੀਜ਼ ਦੀ ਵਾਇਲੇਸ਼ਨ ਹੋਏਗੀ ਤੇ ਅਸੀਂ ਉਹਨੂੰ ਠੀਕ ਕਰਾਂਗੇ, ਤੁਸੀਂ ਸਾਨੂੰ ਦੱਸ ਦੇਣਾ।
ਤੁਹਾਡੇ ਵੱਲੋਂ ਹੁਣ ਕੀ ਕੁਝ ਪਲਾਨ ਕੀਤਾ ਗਿਆ ਹੈ, ਕਿਸ ਤਰ੍ਹਾਂ ਸੁਧਾਰਿਆ ਜਾਏਗਾ ਇਸ ਇਸ ਤਰ੍ਹਾਂ ਇਸ ਏਰੀਏ ਨੂੰ?
ਦੇਖੋ, ਆਹ ਮਸਲੇ ਹੈਗੇ ਆ ਪੈਂਤੀ ਚਾਲੀ ਸਾਲ ਤੋਂ ਇਸ ਤਰ੍ਹਾਂ ਹੀ ਚੱਲਿਆ ਆ ਰਿਹਾ ਔਰ ਅੱਜ ਸਿਸਟਮ ਨੂੰ ਅਸੀਂ ਠੀਕ ਕਰਨ ਨਿਕਲੇ ਹੈਗੇ, ਆਮ ਆਦਮੀ ਪਾਰਟੀ ਠੀਕ ਕਰਨ ਨਿਕਲੀ ਹੈ।
ਜੀ।
ਥੋੜ੍ਹਾ ਟਾਈਮ ਲੱਗੇਗਾ, ਲੇਕਿਨ ਹੌਲੀ ਹੌਲੀ ਕਰਦੇ ਕਰਦੇ ਅਸੀਂ ਉਹਨੂੰ ਠੀਕ ਕਰਾਂਗੇ।
ਰੋਡ ਮੈਪ ਸਰ ਤਿਆਰ ਕੀਤਾ ਗਿਆ ਹੁਣ?
ਰੋਡ ਮੈਪ ਬਿਲਕੁਲ ਤਿਆਰ ਕਰਕੇ ਇੱਥੇ ਆਏ ਹਾਂ, ਉਸ ਤੋਂ ਬਗੈਰ ਨਹੀਂ ਆਏ।
ਠੀਕ, thank
member ਹਾਂ ਜੀ, ਤੇ ਸ- ਸਾਡੇ ਵੱਲੋਂ ਅੱਜ ਸੱਦਾ ਦਿੱਤਾ ਗਿਆ ਸੀਗਾ ਚੇਅਰਮੈਨ ਸਾਹਿਬ ਨੂੰ। ਉਹ ਆਏ, ਉਹਨਾਂ ਨੇ ਸਾਡੀ ਮੁਸ਼ਕਲਾਤਾਂ ਸੁਣੀਆਂ ਤੇ ਉਹਨਾਂ ਨੇ ਪੂਰੀ ਉਮੀਦ ਦਿੱਤੀ ਹੈ ਕਿ ਕੰਮ ਕੀਤਾ ਜਾਏਗਾ, ਸਾਰਾ ਮੇਨਟੇਨ ਵੀ ਕੀਤਾ ਜਾਏਗਾ ਤੇ ਇਹਨੂੰ ਅਪਗ੍ਰੇਡ ਵੀ ਕੀਤਾ ਜਾਏਗਾ ਸਾਰੇ ਟਰਾਂਸਪੋਰਟ ਨਗਰ ਨੂੰ। ਤੇ ਉਹਨਾਂ ਨਾਲ ਕਾਫੀ ਡਿਸਕਸ਼ਨ ਹੋਈ ਹੈ ਪਾਰਕਿੰਗ ਦੇ ਮੁੱਦੇ ਤੇ, encroachment ਦੇ ਮੁੱਦੇ ਤੇ, ਸੜਕਾਂ, ਸੀਵਰੇਜ ਬਾਰੇ, ਤੇ ਉਹਨਾਂ ਨੇ ਸਾਨੂੰ ਕਾਫੀ ਵਿਸ਼ਵਾਸ ਦਿਲਾਇਆ ਕਿ ਇਹ ਬਰਸਾਤਾਂ ਤੋਂ ਪਹਿਲੇ ਪਹਿਲੇ ਇਹ ਸੀਵਰੇਜ ਦੇ ਕੰਮ ਵੀ ਹੋ ਜਾਣਗੇ ਤੇ ਗ੍ਰੀਨ ਬੈਲਟਾਂ ਵੀ ਸਾਰੀਆਂ ਮੇਨਟੇਨ ਕੀਤੀਆਂ ਜਾਣਗੀਆਂ।
ਪਹਿਲੀਆਂ ਸਰਕਾਰਾਂ 'ਚ ਦੇਖਿਆ ਤੁਸੀਂ, ਉਦੋਂ ਵੀ ਇਹੋ ਹੀ ਮੁਸ਼ਕਲਾਂ ਸੀ ਤੁਹਾਨੂੰ, ਉਹ- ਹੁਣ ਵੀ ਉਹੀ ਮੁਸ਼ਕਲਾਂ ਆ ਰਹੀਆਂ?
ਨਹੀਂ, ਮੁਸ਼ਕਲ ਆ ਰਹੀ ਹੈ, ਪਰ ਕੰਮ ਕਰਨਾ ਤੇ ਉਮੀਦ ਤੇ ਰੱਖਣੀ ਹੈ ਤੇ ਕੰਮ ਤੇ ਕਰਨਾ ਹੀ ਹੈ। ਬਾਕੀ ਇਹ ਸਾਡੀ ਕੋਸ਼ਿਸ਼ ਹੈ, ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੈ ਕਿ ਸਾਡਾ ਇਹ ਸਾਰਾ ਚੰਗੀ ਤਰ੍ਹਾਂ ਨਾਲ ਮੇਨਟੇਨ ਕੀਤਾ ਜਾਵੇ ਤੇ ਇਹਨੂੰ ਚੰਗੀ ਤਰ੍ਹਾਂ ਵਸਾਇਆ ਜਾਵੇ। ਬਾਕੀ ਦੇਖੋ, ਟਰਸਟ ਦੇ ਚੇਅਰਮੈਨ ਸਾਹਿਬ ਆਏ ਆ।
ਦੇਖੋ, ਸਾਡਾ ਕਿਸੇ ਸਰਕਾਰ
ਚੇਅਰਮੈਨ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ ਹੁਣ ਪੂਰਾ ਤੁਹਾਨੂੰ?
ਨਹੀਂ, ਉਹ ਤੇ ਬੜੇ ਪੋਜ਼ਿਟਿਵਲੀ ਸਾਨੂੰ ਕਹਿ ਕੇ ਗਏ ਆ ਕਿ ਸਾਰਾ ਚੀਜ਼ਾਂ ਨੂੰ ਮੱਦੇਨਜ਼ਰ ਰੱਖਣਗੇ, encroachment ਦਾ ਵੀ ਧਿਆਨ ਰੱਖਣਗੇ, ਸੀਵਰੇਜ ਪਵਾ ਕੇ ਦੇਣਗੇ ਸਾਨੂੰ। ਬਾਕੀ ਸਾਡੇ ਇੱਥੇ ਗ੍ਰੀਨ ਬੈਲਟਾਂ ਨੂੰ ਮੇਨਟੇਨ ਕਰਨਗੇ ਤੇ ਅਪਗ੍ਰੇਡ ਕਰਨਗੇ। ਲਾਈਟਸ ਦਾ ਬੜਾ ਵੱਡਾ ਮੁੱਦਾ ਸੀਗਾ, ਉਹ ਕਹਿ ਗਏ ਆ, ਆਰਡਰ ਉਹਨਾਂ ਨੇ ਕੀਤੇ ਹੈ ਕਿ ਸਭ ਤੋਂ ਵ- ਪਹਿਲੇ ਪ੍ਰਾਇੋਰਟੀ ਤੇ ਲਾਈਟਸ ਦਾ ਕੰਮ ਕੀਤਾ ਜਾਵੇ।
ਜੀ ਹੈ, ਅਸੀਂ ਜਹਾਜਗਢ ਟਰਾਂਸਪੋਰਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਹੈ, ਨਾਲ ਮੇਰੇ ਸਾਰੇ ਮੈਂਬਰ, ਕੋਈ ਜਨਰਲ ਸੈਕਟਰੀ ਹੈ, ਕੋਈ ਸੈਕਟਰੀ ਹੈ ਜੀ, ਸਾਰੇ ਅਸੀਂ ਐਸੋਸੀਏਸ਼ਨ ਦੇ ਮੈਂਬਰ ਸਾਹਿਬ ਹਾਂ, ਵਾਈਸ ਪ੍ਰੈਜ਼ੀਡੈਂਟ ਸਾਹਿਬ ਖਲੋਤੇ ਆ।
ਅੱਜ ਹਿਊਮਨ ਰਾਈਟਸ ਦੇ ਚੇਅਰਮੈਨ ਸਾਹਿਬ ਆਏ ਸੀ, ਉਹਨਾਂ ਨੂੰ ਬੁਲਾਇਆ ਗਿਆ ਸੀ, ਉਹਨਾਂ ਨੂੰ ਕੀ ਕੀ ਮੁਸ਼ਕਲਾਂ ਦੱਸੀਆਂ ਗਿਆ?
ਚੇਅਰਮੈਨ ਸਾਹਿਬ ਨੂੰ ਬੁਲਾਉਣ ਦਾ ਸਾਡਾ ਇਹੋ ਹੀ ਮਕਸਦ ਸੀ, ਉਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਸੀ ਕਿ ਟਰਾਂਸਪੋਰਟ ਨਗਰ ਉਹਨਾਂ ਨੇ ਬਣਾ ਕੇ ਦਿੱਤਾ, ਇੰਪਰੂਵਮੈਂਟ ਟਰਸਟ ਵੱਲੋਂ ਬਣਿਆ, ਇਹਦੇ ਵਿੱਚ ਸਾਨੂੰ ਕੋਈ ਵੀ ਫੈਸਿਲਿਟੀ ਨਹੀਂ ਹੈਗੀ, ਜਿਹਦੇ ਵਿੱਚ ਅਸੀਂ ਹਾਊਸ ਟੈਕਸ ਵੀ ਦਿੰਦੇ ਹਾਂ, ਪਾਣੀ ਦਾ ਬਿੱਲ ਵੀ ਪੇ ਕਰਦੇ ਹਾਂ, ਹਰ ਚੀਜ਼ ਦਿੰਦੇ ਹਾਂ, ਪਰ ਅੱਜ ਅਠਾਰਾਂ ਤੋਂ ਵੀਹ ਸਾਲ ਹੋ ਗਏ ਆ, ਇੱਥੇ ਨਾ ਕੋਈ ਰੋਡ ਦਾ ਕੰਮ ਹੋਇਆ, ਨਾ ਕੋਈ ਸਫਾਈ ਵਾਲਾ ਆਇਆ, ਨਾ ਕੋਈ ਕੁਝ ਹੋਇਆ। ਇਹ ਟਰਾਂਸਪੋਰਟ ਨਗਰ ਨੂੰ ਅੱਜ ਇਹਨਾਂ ਨੂੰ ਦਿੱਤਾ ਹੀ ਕਿੰਨੇ ਸਾਲ ਹੋ ਚੁੱਕੇ ਆ। ਚੇਅਰਮੈਨ ਵੀ ਬੜੇ ਬੜੇ ਆਏ, ਉਹਨਾਂ ਨੂੰ ਬੁਲਾਇਆ, ਉਹਨਾਂ ਨੇ ਵੀ ਸਾਡੀਆਂ ਸੁਣੀਆਂ, ਕਿਸੇ ਨੇ ਕੋਈ ਮਾੜਾ ਮੋਟਾ ਕੰਮ ਕੀਤਾ, ਕਿਸੇ ਨੇ ਨਹੀਂ ਕੀਤਾ ਜਾਂ ਕਿਸੇ ਨੇ ਕੀਤਾ। ਉਹਨਾਂ ਚੇਅਰਮੈਨ ਸਾਹਿਬ ਤੇ ਬੜੇ ਕੌਨਫੀਡੈਂਸ ਨਾਲ ਸਾਨੂੰ ਕਹਿ ਗਏ ਆ, ਬਾਕੀ ਆਉਣ ਵਾਲਾ ਸਮਾਂ ਦੱਸੇਗਾ ਕਿ ਕਿੰਨਾ ਕੁ ਕੰਮ ਹੁੰਦਾ ਜਾਂ ਕਿੰਨਾ ਨਹੀਂ ਹੁੰਦਾ। ਤੇ ਇਹ ਵੀ ਸਾਨੂੰ ਤੁਹਾਨੂੰ ਦੱਸਦੇ ਜੀ ਸਾਡੇ।